ਲੈਜੈਂਡਰੀ ਪੰਜਾਬੀ ਸਿੰਗਰ ਗੁਰਦਾਸ ਮਾਨ ਨੇ ਆਪਣੇ ਬਹੁਤ ਹੀ ਮਸ਼ਹੂਰ ਗੀਤ ਬਾਬੇ ਭੰਗੜਾ ਪਾਉਂਦੇ ਹੈ 'ਚ ਅੱਜ ਦੀ ਜਨਰੇਸ਼ਨ ਦਾ ਕੰਪੈਰੀਜ਼ਨ ਪੁਰਾਣੀ ਪੀੜ੍ਹੀ ਨਾਲ ਕਰਦੇ ਹੋਏ ਲਿਖਿਆ ਸੀ, ਬਹੁਤੇ ਲਾਡ ਲਡਾਇਆਂ ਨੂੰ ਸੁਸਤੀ ਮਾਰ ਗਈ, ਛੇਤੀ ਲੜ ਪੈਂਦੇ ਨੇ ਬਾਬਾ ਖੁਸ਼ਕੀ ਮਾਰ ਗਈ। ਇਸ ਗੱਲ ਨੂੰ ਸਹੀ ਪ੍ਰੂਫ ਕਰਦੇ ਨੇ ਇੱਕ ਬਜ਼ੁਰਗ ਜੋ ਸਾਨੂੰ ਕੈਲਗਰੀ ਦੇ ਪ੍ਰੇਰੀ ਵਿੰਡਸ ਪਾਰਕ ਮਿਲੇ। ਅੱਜ ਸਾਰੇ ਇੱਕ ਬਜ਼ੁਰਗਾਂ ਦੀ ਸੰਸਥਾ ਹੈ, ਉਹ ਇੱਥੇ ਪਿਕਨਿਕ ਮਨਾਉਣ ਆਈ ਹੈ ਤੇ ਉਹਦੇ ਵਿੱਚ ਸਾਡੀ ਗੱਲਬਾਤ ਹੋਈ ਸਕੁਆਡਰਨ ਲੀਡਰ ਹਰਗੁਰਜੀਤ ਸਿੰਘ ਜੀ ਨਾਲ। ਪਚਾਨਵੇਂ ਸਾਲ ਦੇ ਵੀ ਹੋ ਕੇ ਉਹ ਤੁਰਦੇ ਨੇ ਤੋਰ ਸ਼ੌਕੀਨਾਂ ਦੀ। ਉਹਨਾਂ ਦੀ ਸਿਹਤ ਦਾ ਕੀ ਰਾਜ਼ ਹੈ, ਕਿਵੇਂ ਉਹ ਤੰਦਰੁਸਤ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ।
ਮੈਂ ਇੱਥੇ ਕੈਨੇਡਾ ਵਿੱਚ ਉੱਨੀ ਸੌ ਅਠਾਸੀ 'ਚ ਆਇਆ ਸੀ। ਉਸ ਤੋਂ ਬੇ- ਅ, ਬਾਅਦ ਅ, ਮੈਂ ਨੌਕਰੀ ਕੀਤੀ ਹੈ, ਐਜ਼ ਏ ਸਿਕਿਉਰਿਟੀ ਨੌਕਰੀ ਕੀਤੀ ਸੀ। ਮੇਰੀ ਉਮਰ ਜੀ ਇਸ ਵੇਲੇ ninety-five year young man. ਮੇਰੀ Young man, because due to my disciplined life, I served in the Indian Force for thirty-seven years.
ninety five year young man.
I joined the Indian Force in nineteen forty-eight and retired in nineteen eighty-five. Then I uh, retired as a squadron leader. So ever then, then I stayed for four years in the India. Then my son was here. He, he called me, "Dad, come to uh, Canada." Uh, ਤੇਰਾਂ ਇਕੱਤੀ ਮਾਰਚ ਉੱਨੀ ਸੌ ਅੱਠਾਸੀ ਆਇਆ ਇੱਥੇ ਮੈਂ।
ਤੁਸੀਂ ਹਜੇ ਵੀ ਗੱਡੀ ਡਰਾਈਵ ਕਰਦੇ ਹੋ?
Yes yes I do.
ਤੇ ਫਿਰ ਸਾਨੂੰ ਇੱਕ ਗੱਲ ਦੱਸੋ ਵੀ ਬੜੀ ਇੰਟਰਸਟਿੰਗ ਗੱਲ ਹੈ ਵੀ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਆਮ ਤੌਰ ਤੇ ਹਰ ਜਾਣੇ ਨੂੰ ਰਜਿਸਟਰੀ ਜਾਣਾ ਪੈਂਦਾ ਹੈਗਾ, ਉੱਥੇ ਜਾ ਕੇ ਤੁਸੀਂ ਦੱਸਦੇ ਹੋ ਵੀ ਮੇਰਾ ਰੀਨਿਊ ਕਰ ਦਿਓ ਜਾਂ ਜੋ ਵੀ ਪ੍ਰੋਸੀਜਰ ਹੈ, ਪ੍ਰੋਸੈਸ ਹੈ, ਉਹਨੂੰ ਫੋਲੋ ਕਰੀਦਾ ਹੈ। ਤੇ ਤੁਹਾਡੇ ਕੇਸ ਦੇ ਅੰਦਰ ਕੀ ਹੁੰਦਾ ਜੀ, ਉਹ ਜ਼ਰੂਰ ਦੱਸੋ ਜਦੋਂ ਛਿਆਨਵੇਂ ਈਅਰ, ਪਚਾਨਵੇਂ ਈਅਰ ਬੰਦਾ ਜਾਂਦਾ ਜੀ।
Very good question, very. ਮੇਰੇ ਡਾਕਟਰ ਔਜਲਾ ਸਾਹਿਬ ਹੈਗੇ ਨੇ, ਉਹਨਾਂ ਕੋਲੋਂ ਮੈਂ ਆਪਣਾ ਲੈਟਰ ਸਾਈਨ ਕਰਕੇ ਆਪਣਾ ਡਰਾਈਵਿੰਗ ਲਾਇਸੈਂਸ ਲੈਂਦਾ ਸੀ। ਜਿਹਦੇ ਮੈਂ ਅ, ਹੋਇਆ ਤਿੰਨ ਸਾਲ ਤੋਂ ਉਹਨੀ ਮੈਨੂੰ ਇੱਕ ਚਿੱਠੀ ਕਰ ਦਿੰਦੇ ਆ, ਮੈਂ ਚ ਉਹ ਲੈਟਰ ਐਪਲੀਕੇਸ਼ਨ, ਮੈਂ ਐਪਲੀਕੇਸ਼ਨ ਭਰ ਦਿੰਦਾ, ਉਹ ਮੇਰਾ ਦੋ ਸਾਲ ਦਾ ਲਾ ਦਿੰਦੇ ਆ, ਮੇਰਾ ਆਟੋਮੈਟਿਕਲੀ ਮੇਰਾ ਉਹ ਲਾ ਦਿੰਦੇ ਆ। ਮੈਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਲਾਈਫ ਦੀ ਕੀ ਅੱਛੀ ਹੈ, why I am like this?
ਹੂੰ
ਮੈਂ ਵਾਹਿਗੁਰੂ ਜੀ ਨਾਲ ਜੁੜਿਆ ਬੈਠਾ।
ਹੂੰ
I get up early morning six o'clock, ਉੱਠ ਕੇ ਬਾਈ ਦੀ ਅੱਖਾਂ 'ਚ ਅੱਖਾਂ ਮਿਲਾ ਕੇ ਕਰਦਾ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਕਰਦਾ ਸੱਤ ਵਾਰੀ। ਫਿਰ ਮੈਂ ਆਪਣਾ ਵੀਹ ਮਿੰਟ ਟ੍ਰੈਡਮਿਲ ਤੇ ਐਕਸਰਸਾਈਜ਼ ਕਰਦਾ, ਕਰਕੇ ਆਪਣੀ ਬ੍ਰੇਕਫਾਸਟ ਆਪ ਹੀ ਬਣਾਉਣਾ, ਆਪਣੀ ਨੂੰਹ ਰਾਣੀ ਤੰਗ ਨਹੀਂ ਕਰਦਾ ਮੈਂ, ਐਜ਼ ਔਨ ਡੇਟ।
ਹੂੰ ਹੂੰ ਆਪਦੇ ਬ੍ਰੇਕਫਾਸਟ, ਆਪਦੀ ਰੋਟੀ ਆਪ ਬਣਾਉਣੇ ਹੋ?
ਰੋਟੀ ਨਹੀਂ, ਬ੍ਰੇਕਫਾਸਟ ਆਪ ਹੀ ਬਣਾਉਣਾ, ਚਾਹ ਦਾ ਕੱਪ ਬਣਾਉਣਾ, ਬ੍ਰੈਡ ਲੈ ਲਈ ਜਾਂ ਹੋਰ ਕੁਝ ਲੈ ਕੇ ਆਂਡਾ ਬੋਇਲ ਕਰ ਲਿਆ ਜਾਂ ਆਂਡਾ ਕਰ ਲਿਆ, ਉਹ ਆਪੇ ਖੁਦ ਬਣਾਉਣਾ ਹੈਗਾ।
ਜੀ। ਹੂੰ
ਤੇ ਲੰਚ ਮੇਰੀ ਸਾਢੇ ਗਿਆਰਾਂ ਵਜੇ, ਟਾਈਮ ਦਾ ਬਹੁਤ ਪੱਕਾ ਮੈਂ ਆਪਣੀ ਨੋਟ ਰੱਖਿਆ, ਗਿਆਰਾਂ ਤੀਹ ਮੀਨ ਗਿਆਰਾਂ ਤੀਹ my lunch should be on table.
ਹੂੰ
ਉਹ ਇੱਕ ਫੁਲਕਾ ਸਬਜ਼ੀ ਦਾ ਹੋਵੇ, ਮੀਟ ਹੋਵੇ, ਕੁਛ ਉਹ ਖਾ ਕੇ ਬਾਰਾਂ ਵਜੇ ਮੈਂ ਇਸ ਸੋਸਾਇਟੀ ਇਹਨਾਂ ਕੋਲ ਆ ਜਾਂਦਾ। ਤਾਸ਼ ਕੇ ਢਾਈ ਵਜੇ ਮੈਂ ਘਰ ਨੂੰ ਚੱਲ ਜਾਂਦਾ। ਘਰ ਨੂੰ ਜਾ ਕੇ ਫਿਰ ਮੈਂ ਤਿੰਨ ਵਜੇ ਵੀਹ ਮਿੰਟ ਫਿਰ ਮੈਂ ਐਕਸਰਸਾਈਜ਼ ਕਰਨੀ ਹੈ।
ਅੱਛਾ, ਦੋ ਟਾਈਮ ਐਕਸਰਸਾਈਜ਼ ਕਰਦੇ?
ਥ੍ਰੀ ਟਾਈਮ।
ਤਿੰਨ ਵਾਰ।
ਤਿੰਨ ਵਾਰ ਵੀਹ ਮਿੰਟ ਕਰਕੇ ਫਿਰ ਮੈਂ ਆਪਣੇ ਜ਼ਿਲ੍ਹੇ ਵੱਜਦੇ ਆ ਛੇ ਵਜੇ। ਡਿਨਰ ਮੈਂ ਬਹੁਤ ਥੋੜ੍ਹਾ ਖਾਣਾ, ਡਿਨਰ ਕਰਕੇ after lunch rest a while, after dinner walk a mile. ਮੈਂ ਫਿਰ ਕਰਕੇ ਉੱਥੇ ਉੱਠ ਕੇ ਸਾਢੇ ਸੱਤ ਵਜੇ ਜਾ ਕੇ ਮੈਂ ਦਸ ਮਿੰਟ ਐਕਸਰਸਾਈਜ਼ ਕਰਕੇ then I sleep. ਇਨਸਾਨ ਨੂੰ ਸੱਚਾ ਬਣਨਾ ਚਾਹੀਦਾ। ਜਿਹੜੇ ਨੇ ਲੋਭ, ਮੋਹ, ਹੰਕਾਰ ਹੈ, ਇਹਨੂੰ ਪਿੱਛੇ ਛੱਡੋ। ਕਿਸੇ ਨੂੰ ਦੁੱਖ ਨਹੀਂ ਦਿੱਤਾ।
Red F M news Canada ਦੇ ਲਈ ਮੈਂ Shubh Karman Singh Dhaliwal.